ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਆਪਣੀ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਵਲੋਗ। ਅੱਜ ਡੇਟ ਸੀਗੀ 23 ਤਰੀਕ, 9ਵਾਂ ਮਹੀਨਾ 2025 ਤੇ ਟਾਈਮ ਹੋ ਗਿਆ ਸੀ ਜੀ 5:30 ਵਜੇ ਦਾ। ਤੇ ਮੈਂ ਪਰਸੋਂ ਦਾ ਆਪਦੇ ਨਾਨਕੇ ਆਇਆ ਹੋਇਆ ਗਾ। 21 ਤਰੀਕ ਨੂੰ ਆਇਆ ਸੀ ਮੈਂ ਆਪਦੇ ਨਾਨਕੇ ਤੇ ਹਲੇ ਆਪਾਂ ਇੱਥੇ ਹੀ ਰਹਾਂਗੇ, ਤਾਂ ਕਰਕੇ ਆਪਾਂ ਨੂੰ ਹੁਣ ਇੱਥੋਂ ਹੀ ਵਲੋਗ ਸ਼ੇਅਰ ਕਰਿਆ ਕਰਾਂਗੇ। ਤੇ ਮੇਰੇ ਨਾਨਕਿਆਂ ਦਾ ਘਰ ਹੈ ਜੀ, ਖੇਤ 'ਚ ਹੈ ਘਰ, ਪਿੰਡ ਥੋੜ੍ਹੀ ਦੂਰ ਹੈ, ਕੋਈ ਜ਼ਿਆਦਾ ਦੂਰ ਨਹੀਂ ਗਾ। ਤੇ ਪਰਸੋਂ ਮੈਂ ਆਇਆ ਸੀਗਾ ਸਵੇਰੇ ਸਵੇਰੇ ਤੇ ਦੁਪਹਿਰੇ ਇਹ ਨਿਊ ਮੈਂਬਰ ਆ ਗਿਆ। ਇਹ ਹੈਗੀ ਹੈ ਅਨਮੋਲ ਰਤਨ ਦੀ ਕੱਟੀ ਤੇ ਇਹ ਇਹਨਾਂ ਦੇ ਮੈਂ ਅੱਜ ਤੁਹਾਨੂੰ ਪਸ਼ੂ ਦਿਖਾਊਂਗਾ। ਤੇ ਇਹਨਾਂ ਦੇ ਮੇਰੇ ਖਿਆਲ 'ਚ 13-14 ਪਸ਼ੂ ਹੈ। ਤੇ ਆਹ ਦੋ ਝੋਟੀਆਂ ਨੇ ਸ਼ੇਰੇ ਪੰਜਾਬ ਦੀਆਂ, ਆਹ ਵੀ ਸ਼ੇਰੇ ਪੰਜਾਬ ਦੀ, ਉਹ ਵੀ ਸ਼ੇਰੇ ਪੰਜਾਬ ਦੀ ਹੈ। ਤੇ ਇਹ ਇੱਕ ਵਹਿੜ ਹੈ, 1 ਸਾਲ ਦੀ ਹੈ ਇਹ ਵੀ, ਉਮਰ ਇਹਦੀ AI ਹੋਈ ਹੋਈ ਹੈ, ਨਾ ਦੋਨੇ ਝੋਟੀਆਂ ਦੀ ਹੋਈ ਹੋਈ ਹੈ AI। ਤੇ ਇਹਨਾਂ ਦੀ ਮੱਝ ਹੈ, ਇਹ ਵੀ ਸੂਣ ਵਾਲੀ ਹੈ। ਇਹ ਮੱਝ ਇਹਨਾਂ ਨੇ 1,75,000 ਦੀ ਲਿਆਂਦੀ ਸੀਗੀ। ਬਹੁਤ ਵੱਡੀ ਹਾਈਟ ਹੈ ਇਹ ਮੱਝ ਦੀ। ਹੁਣ ਸੂਣ ਵਾਲੀ ਹੈ, ਦੁੱਧੋਂ ਛੱਡੀ ਹੋਈ ਹੈ, ਡਰਾਈ ਕੀਤੀ ਹੋਈ ਹੈ। ਤੇ ਇੱਕ ਆਹ ਮੱਝ ਇਹਨਾਂ ਦੇ, ਇਹ ਮੱਝ ਵੀ ਦੁੱਧ ਦਿੰਦੀ ਹੈ। ਤੇ ਇਹ ਮੱਝ ਉਹ ਕੱਟੀ ਦੀ ਮਾਂ ਹੁਣ ਸੂਈ ਸੀ। ਵੈਸੇ ਬਿਮਾਰ ਚੱਲ ਰਹੀ ਹੈ ਵਿਚਾਰੀ, ਇਹਦਾ ਨਾ ਬਲੱਡ ਘੱਟ ਗਿਆ ਕੁਛ, ਸੂਆ ਜ਼ਿਆਦਾ ਮੰਨ ਗਈ, ਤਾਂ ਕਰਕੇ ਬਿਮਾਰ ਚੱਲੀ ਜਾਂਦੀ ਹੈ। ਇਹ ਜਿਹੜੀ ਮੱਝ ਬੈਠੀ ਹੈ, ਇਹ ਇਹਨਾਂ ਦੀ ਕੋਈ 10 ਕੁ ਦਿਨ ਕੱਢਦੀ ਹੈ। ਤੇ ਲੋ ਜੀ, ਇਹਨਾਂ ਦੇ ਪਾਣੀ ਦਾ ਸਿਸਟਮ ਵੀ ਕੋਲ ਹੈ। ਇਹਨਾਂ ਦੇ ਪਸ਼ੂਆਂ ਦਾ ਥਾਂ ਬਹੁਤ ਸੋਹਣਾ ਗਾ, ਤੂੜੀ ਵੀ ਨੇੜੇ ਨੇੜੇ ਹੈ, ਹਰਾ ਵੀ ਨੇੜੇ ਹੈ ਤੇ ਵੀ ਪਸ਼ੂਆਂ ਨੂੰ ਪਾਣੀ ਪਿਆਉਣ ਵਾਲਾ ਥਾਂ ਵੀ ਨੇੜੇ ਹੈ, ਨਵ੍ਹਾਉਣ ਨੂੰ ਵੀ, ਤੇ ਫਰਸ਼ ਵੀ ਬਹੁਤ ਵਧੀਆ ਲੱਗਿਆ ਹੋਇਆ ਇਹਨਾਂ ਦੇ। ਦੋ ਵੱਛੀਆਂ ਨੇ ਇਹਨਾਂ ਦੇ, ਇੱਕ ਤਾਂ ਮੇਰੇ ਖਿਆਲ 'ਚ 8-10 ਮਹੀਨਿਆਂ ਦੀ ਹੈ, ਇਹ ਸਾਲ ਦੀ ਹੈ ਵੱਛੀ। ਦੋਵਾਂ ਦੀ ਮਾਵਾਂ ਦਾ ਰਿਕਾਰਡ ਬਹੁਤ ਵਧੀਆ ਹੈਗਾ। ਇਹਨਾਂ ਦੇਖੀਆਂ ਹੋਈਆਂ ਨੇ ਦੋਨਾਂ ਦੀਆਂ ਮਾਵਾਂ ਵੀ। ਪਹਿਲਾਂ ਇਹਨਾਂ ਨੇ ਮਾਵਾਂ ਸੇਲ ਕਰਤੀਆਂ, ਇਹ ਰਹਿ ਗਈਆਂ। ਹਰਾ ਇਹਨਾਂ ਦੇ ਵੀ ਖਤਮ ਹੈ ਆਪਣੇ ਵਾਂਗੂ, ਇਹ ਵੀ ਇਕੱਲੀ ਤੂੜੀ ਦੀ ਸੰਨੀ ਹੋਈ ਕਰਦੇ ਹੈ। ਇਹ ਘਰ ਦਾ ਦਾਣਾ ਪਾਉਂਦੇ ਆ, ਘਰੇ ਫੀਡ ਕਰਾ ਕੇ ਲਿਆਉਂਦੇ ਆ। ਮੈਂ ਸਵੇਰੇ ਦਿਖਾਊਂਗਾ ਇਹਨਾਂ ਦੀ ਫੀਡ। ਇਹ ਸਾਰਿਆਂ ਨੂੰ ਸੰਨੀ ਹੋਈ ਕਰਦੇ ਆ, ਵਿੱਚ ਫੀਡ ਪਾ ਦਿੰਦੇ ਆ ਨਾਲ ਸਰ੍ਹੋਂ ਦੀ ਖਲ ਦੀ ਸੰਨੀ ਤੇ ਵਿੱਚ ਹੀ ਫੀਡ ਪਾਉਂਦੇ ਆ ਇਹ। ਇਹ ਧਾਰ ਚੋਣ ਵੇਲੇ ਦਾਣਾ ਪਾਉਂਦੇ। ਲਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਪਸ਼ੂ ਕਿਵੇਂ ਲੱਗੇ।
ਇਹਨਾਂ ਦੇ ਵੀ ਆਪਣੇ ਵਾਂਗੂ ਸਾਰੇ ਪਸ਼ੂ ਘਰੇ ਪਾਲੇ ਹੋਏ ਆ, ਬਸ ਇੱਕ ਦੋ ਹੀ ਮਤਲਬ ਮੁੱਲ ਲਿਆਂਦੀਆਂ ਨੇ ਇਹਨਾਂ ਨੇ। ਤੇ ਨਾਲ ਹੀ ਇਹਨਾਂ ਨੇ ਕਬੂਤਰ ਰੱਖੇ ਹੋਏ ਆ। ਆ ਮੇਰੇ ਮਾਮੇ ਦੇ ਮੁੰਡੇ ਦੇ ਕਬੂਤਰ ਹੈ, ਇਹਨੂੰ ਵੀ ਸ਼ੌਂਕ ਹੈ ਕਬੂਤਰਾਂ ਦਾ ਤੇ ਕੁੱਕੜਾਂ ਦਾ, ਪਸ਼ੂਆਂ ਦਾ ਵੀ ਸ਼ੌਂਕ ਹੈ। ਆਹ ਦੇਖੋ ਜੀ, ਇਹਨਾਂ ਦੇ ਕਬੂਤਰ ਚੈੱਕ ਕਰੋ, ਖੁੱਡਾ ਇਹਨਾਂ ਨੇ ਨਵਾਂ ਬਣਾਇਆ। ਆਹ ਚੂਚੇ ਇਹਨਾਂ ਦੇ। ਚਲੋ ਜੀ, ਵੀਡੀਓ the and ਇੱਥੇ ਹੀ ਕਰਦੇ ਹਾਂ। Thank you.